ਇਨਵੈਸਟ ਪੰਜਾਬ ਇੰਡੀਆ 2026 ਜਿਹੜਾ ਉਹ ਅਸੀਂ ਚਾਲੂ ਕੀਤਾ, ਜਿਸ ਦੇ ਪੰਜਾਬ ਆਪਣੇ ਆਰਥਿਕ ਅਤੇ ਸ਼ਹਿਰੀ ਪਰਿਵਰਤਨ ਦੇ ਮਹੱਤਵਪੂਰਨ ਪੜਾਅ ਵਿੱਚ ਦਾਖਲ ਹੋ ਰਿਹਾ ਹੈ, ਜੋ ਕਿ ਸਿਰਫ ਵਿਕਾਸ ਤੇ ਨਹੀਂ ਸਗੋਂ ਇੱਕ ਅਜਿਹੇ ਮਾਡਲ ਨੂੰ ਆਕਾਰ ਦੇਣ ਲਈ ਕੇਂਦਰਿਤ ਹੈ ਜੋ ਸਮਾਵੇਸ਼ੀ, ਲਚਕੀਲਾ ਅਤੇ ਵਿਸ਼ਵ ਪੱਧਰ ਤੇ ਪ੍ਰਤੀਯੋਗੀ ਹੋਵੇ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਦੇ ਸੂਬੇ ਦੇ ਸਰਬਪੱਖੀ ਵਿਕਾਸ ਲਈ ਨਿਰੰਤਰ ਅਤੇ ਕੇਂਦਰੀ ਜਿਹੜੀ ਯਤਨ ਜਿਵੇਂ ਕਰ ਰਹੀ ਹੈ ਗਮਾਡਾ ਵਿੱਚ, ਉਸ ਤਰ੍ਹਾਂ ਇਨਵੈਸਟ ਮੋਹਾਲੀ 2026 ਲਈ ਕਰ ਰਹੀ ਹੈ, ਜਿਸ ਵਿੱਚ ਰੀਅਲ ਐਸਟੇਟ ਸੈਕਟਰ ਦਾ ਮਜ਼ਬੂਤ ਪੁਨਰ ਸੁਰਜੀਤੀ ਅਤੇ ਵਿਸਤਾਰ ਵੀ ਸ਼ਾਮਲ ਹੈ। ਪਿਛਲੇ ਦਹਾਕੇ ਦੌਰਾਨ ਮੋਹਾਲੀ ਟੈਕਨੋਲੋਜੀ, ਸਿਹਤ ਸੰਭਾਲ, ਉੱਨਤ ਨਿਰਮਾਣ ਅਤੇ ਗਿਆਨ ਆਧਾਰਿਤ ਸੇਵਾਵਾਂ ਲਈ ਪੰਜਾਬ ਦਾ ਮੁੱਖ ਪਲੇਟਫਾਰਮ ਬਣ ਗਿਆ ਹੈ, ਜਿਸ ਨੂੰ ਮਜ਼ਬੂਤ ਸੰਸਥਾਗਤ ਮੌਜੂਦਗੀ ਅਤੇ ਚੰਗੀ ਤਰ੍ਹਾਂ ਯੋਜਨਾਬੱਧ ਸ਼ਹਿਰੀ ਬੁਨਿਆਦੀ ਢਾਂਚੇ ਦੁਆਰਾ ਸਮਰਪਿਤ ਕੀਤਾ ਗਿਆ ਹੈ। ਇਹ ਸ਼ਹਿਰ ਭਾਰਤ ਦੀਆਂ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਸ਼ਹਿਰੀ ਅਰਥਵਿਵਸਥਾਵਾਂ ਵਿੱਚੋਂ ਇੱਕ ਹੈ, ਜਿਸ ਨੇ 2012 ਤੋਂ 2021 ਦੌਰਾਨ ਲਗਭਗ 10% ਕੁੱਲ ਜ਼ਿਲ੍ਹਾ ਘਰੇਲੂ ਉਤਪਾਦ GDP ਵਾਧਾ ਦਰਜ ਕੀਤਾ, ਜਿਸ ਵਿੱਚ IT global ਸਮਰੱਥਾ ਕੇਂਦਰ, ਇਲੈਕਟ੍ਰੋਨਿਕਸ ਅਤੇ ਸੈਮੀਕੰਡਕਟਰ, ਸਿਹਤ ਸੰਭਾਲ, ਸਿੱਖਿਆ ਅਤੇ ਪੇਸ਼ੇਵਰ ਸੇਵਾਵਾਂ ਸ਼ਾਮਲ ਹਨ। ਮੋਹਾਲੀ ਵਰਤਮਾਨ ਵਿੱਚ 50-60 ਹਜ਼ਾਰ ਪੇਸ਼ੇਵਰਾਂ ਨੂੰ ਰੁਜ਼ਗਾਰ ਦਿੰਦਾ ਹੈ, ਜਿਸ ਵਿੱਚ IT ਅਤੇ GCC ਰੁਜ਼ਗਾਰ ਅਗਲੇ 5 ਸਾਲਾਂ ਵਿੱਚ ਲਗਭਗ ਦੁੱਗਣਾ ਹੋਣ ਦੀ ਉਮੀਦ। ਮੋਹਾਲੀ ਵਿੱਚ ਪ੍ਰਮੁੱਖ ਹੋਣ ਵਾਲਾ ਜਿਹੜਾ ਹਾਲੀਆ ਨਿਵੇਸ਼ ਹੈ, ਭਵਿੱਖੀ ਵਿਕਾਸ ਅਤੇ ਇੱਕ ਸ਼ਾਨਦਾਰ ਸ਼ਹਿਰ ਵਜੋਂ ਮੋਹਾਲੀ ਤੇਜ਼ੀ ਨਾਲ ਉੱਭਰ ਰਿਹਾ ਹੈ, ਜਿਸ ਨੂੰ ਜਨਤਕ ਅਤੇ ਨਿੱਜੀ ਖੇਤਰ ਦੇ ਨਿਵੇਸ਼ਾਂ ਦਾ ਸਮਰਥਨ ਪ੍ਰਾਪਤ ਹੈ। ਸਿਹਤ ਸੰਭਾਲ ਫੋਰਟਿਸ ਹੈਲਥ ਕੇਅਰ ਵੱਲੋਂ 900 ਕਰੋੜ ਦੇ ਨਿਵੇਸ਼ ਨਾਲ ਮੋਹਾਲੀ ਵਿੱਚ ਵਿਸਥਾਰ ਕਰ ਰਿਹਾ ਹੈ, ਜਿਸ ਨਾਲ ਸ਼ਹਿਰ ਦੀ ਉੱਨਤ ਸਿਹਤ ਸੰਭਾਲ ਅਤੇ ਮੈਡੀਕਲ ਟੂਰਿਜ਼ਮ ਲਈ ਇੱਕ ਖੇਤਰੀ ਕੇਂਦਰ ਵਜੋਂ ਸਥਿਤੀ ਮਜ਼ਬੂਤ ਹੋ ਰਹੀ ਹੈ। ਸੂਚਨਾ ਤਕਨਾਲੋਜੀ ਵਿੱਚ ਇਨਫੋਸਿਸ ਲਗਭਗ 300 ਕਰੋੜ ਦੇ ਨਿਵੇਸ਼ ਨਾਲ ਮੋਹਾਲੀ ਦੀ IT city ਵਿੱਚ ਇੱਕ ਨਵਾਂ ਕੈਂਪਸ ਜਿਹੜਾ ਵਿਕਸਿਤ ਕਰ ਰਿਹਾ ਹੈ, ਜਿਸ ਨਾਲ ਲਗਭਗ 2500 ਉੱਚ ਹੁਨਰਮੰਦ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ। ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਖੇਤਰ ਵਿੱਚ ਜਿਹੜੀ ਆ, ਹਰ ਡਿਪਾਰਟਮੈਂਟ ਵਿੱਚ ਬੱਚਿਆਂ ਦੀ ਐਜੂਕੇਸ਼ਨ ਤੋਂ ਲੈ ਕੇ, ਰੁਜ਼ਗਾਰ ਤੋਂ ਲੈ ਕੇ, ਸਿਹਤ ਸੇਵਾਵਾਂ ਨੂੰ ਲੈ ਕੇ ਹਰ ਪਾਸੇ ਜਿਹੜੀਆਂ ਮੱਲਾਂ ਮਾਰ ਰਿਹਾ। ਸੋ ਮੋਹਾਲੀ ਵਿੱਚ ਵੀ ਜਿਹੜੇ ਜਿਵੇਂ ਇਨਵੈਸਟ ਪੰਜਾਬ 2026 ਔਰ ਨਾਲ ਦੀ ਨਾਲ ਦੀਆਂ ਈ ਆਕਸ਼ਨਾਂ, ਇਹ ਸਾਰੀਆਂ ਹੀ ਪੰਜਾਬ ਨੂੰ ਰੰਗਲਾ ਪੰਜਾਬ ਵਾਲੇ ਪਾਸੇ ਲਿਜਾ ਰਹੀਆਂ।